ਦੀ ਦਾ ਖਾਸਾ ਵਾਹਿਗੁਰੂ ਜੀ ਕੀ ਫਤਿਹ ਪਿੰਡ ਢੱਡਨੀਆਂ ਦੇ ਵਾਸੀਓ ਲਖਾ ਸਿੰਘ ਸਿਧਾਨਾ ਬੋਲਦਾ ਭਾਈ ਧਿਆਨ ਦੇ ਨਾਲ ਵਰੀ ਗੱਲ ਸੁਣਨੀ ਜੋ ਪੰਜਾਬ ਦਾ ਮੁੱਖ ਮੰਤਰੀ ਤੁਸੀਂ ਬੜੀਆਂ ਕਿ ਪੰਜਾਬ ਨੂੰ ਕੋਈ ਸੁੱਖ ਦਾ ਸਾਹ ਆਊਗਾ ਕੋਈ ਠੰਡਾ ਬੁੱਲਾ ਆਊਗਾ ਪੰਜਾਬ 'ਚ ਇਹ ਮੁੱਖ ਮੰਤਰੀ ਕਹਿੰਦਾ ਹੁੰਦਾ ਸੀ ਕਿ ਕੋਈ ਬਦਲਾਖੋਰੀ ਦੀ ਨਹੀਂ ਦਿੱਤੀ ਤਹਿ ਪਰਚਾ ਨਹੀਂ ਦੇਵਾਂਗੇ ਕੋਈ ਝੂਠਾ ਮੁਕੱਦਮਾ ਨਹੀਂ ਦੇਵਾਂਗੇ ਲੋਕਾਂ ਨੇ ਸੋਚਿਆ ਕਿ ਪਹਿਲੀਆਂ ਸਰਕਾਰਾਂ ਤੋਂ ਆਪਾਂ ਟੁੱਟੇ ਮੁਖਤਮੇ ਕਰਕੇ ਤੰਗ ਆਏ ਚਿੱਤੇ ਕਰਕੇ ਜਵਾਨੀ ਸਾਡੀ ਮਰੀ ਅੱਜ ਵੀ ਮਰ ਰਹੀ ਹੈ ਸਾਡੇ ਲੋਕਾਂ ਨੂੰ ਲੱਗਿਆ ਕਿ ਸੁੱਖ ਦਾ ਸਾਹ ਆਊਗਾ ਨਸ਼ੇ ਉੱਪਰ ਦੇ ਬਦਲਾਖੋਰੀ ਲੁਕੂਗੀ ਰੁਜ਼ਗਾਰ ਮਿਲ ਸਾਡੇ ਕੋਲ ਦੀ ਨਹੀਂ ਗੱਲ ਹੋਊ ਸਾਡੇ ਦਿਸੇ ਦੀ ਗੱਲ ਹੋਊਗੀ ਪਰ ਜਿਹੜਾ ਰਾਜ ਅੱਜ ਮੁੱਖ ਮੰਤਰੀ ਨੇ ਇਖਤਿਆਰ ਕਰ ਲਿਆ ਚਾਕੇ ਪਹਿਲਾਂ ਸਾਡੇ ਮੁੰਡੇ ਐਨਐਸਏ ਜਾ ਕੇ ਵਿਗਰੂਗਰ ਬੰਦ ਕਰਤੇ ਔਰ ਤੋਂ ਬਾਅਦ ਭਾਨਾ ਦਸਕੇ ਬੋਲਦਾ ਰਿਹਾ ਚਾਹੇ ਹੋ ਥੱਕ ਜਾਂ ਤਾਈ ਜੁਟਦੇ ਗਲਾਸ ਹੋਵੇ ਚਾਹੇ ਤੋਲ ਪੁਆੜੀਆਂ ਜੁਟਦੇ ਗਲਾਸ ਹੋਵੇ ਚਾਹੇ ਕਿਸਾਨਾਂ ਦੀ ਚਾਹੇ ਮਿੱਦੂਰਾਂ ਲਈ ਹਮੇਸ਼ਾ ਉਹਨੇ ਆਵਾਜ਼ ਬੁਲੰਦ ਕੀਤੀ ਹੈ ਪਰ ਪਿੰਡ ਵਾਸੀਓ ਪਿਛਲੀ 20 ਤਰੀਕ ਨੂੰ ਪੜਿਆ ਹੋਇਆ ਹੈ ਲਗਾਤਾਰ ਪਰਚੇ ਦੇ ਪਰਚਾ ਪਰਚੇ ਦੇ ਪਰਚਾ ਰਮਾਨ ਕਰਮਾਨ ਰਮਾਨ ਕਰਮਾਨ ਇਹ ਚੈਨੀ ਹੋਣ ਦਾ ਪਰਚਾ ਇਹਦੇ ਪ੍ਰਵਤੀ ਦਾ ਪਰਚਾ ਉਹਦੇ ਭਰਾ ਦਾ ਵੀ ਪਰਚਾ ਇੱਕ ਰਿਮਾਨਡ ਖਤਮ ਹੁੰਦਾ ਅਗਲੇ ਰਿਮਾਨ ਤੇ ਲੈ ਜਾਂਦੇ ਆ ਦੂਜੇ ਪਰਚੇ ਰਿਮਾਨ ਖਤਮ ਹੋ ਤੀਜੇ ਤੇ ਲੈ ਜਾਂਦੇ ਆ ਜੋਰਦ ਸ਼ਬਦ ਸਿਈ ਸਟਾਫਾਂ ਦੇ ਵਿੱਚ ਬਲਪਾਂ ਵਾਲੇ ਪਾਣੀ ਪਾ ਕੇ ਕੁੱਟਮਾਰ ਕਰਕੇ ਨੰਗੇ ਕਰਕੇ ਪੰਜਾਬ ਦਾ ਮੁੱਖ ਮੰਤਰੀ ਕਹਿੰਦਾ ਕਿ ਮੈਨੂੰ ਭਾਂਡੇ ਦੀ ਵੀਡੀਓ ਬਣਾ ਕੇ ਭੇਜੋ इस करके अभी मुख्य चुने के पंजाब की जवानी ने जोर लाया हर पंजाब की मां भैन बुजुर्ग ने जोर लायावानी देगा पर जवानी का शिकार खेल ना करता अठे पुलिस मुकाबले शुरू हो गए याद रख के नाम देखे ਜਾ ਦੇਲਾ ਸੰਧਣਗੇ ਤੇ ਰੋਤਵਾਦੀ ਕਿਹਕੇ ਬਾਦ ਦੇ ਨੇ ਸੁਪਰਾਵੋ ਖੜੇ ਮੰਦਾ ਅੱਜ ਜੇ ਅੱਜ ਵੀ ਲੋਥੇ ਤਾਂ ਯਾਦ ਰੱਖੋ ਜਿਹੜੀ ਕਹਾਣੀ ਅੰਦਰ ਸ਼ੁਰੂ ਕੀਤੀ ਆ ਨਾ ਜਿਹੜੀ ਅੱਗ ਪੰਜਾਬ ਚ ਲਾਉਣੇ ਚਾਹਦੇ ਆ ਇਹਦਾ ਸੇਕ ਤੁਹਾਡੇ ਘਰਾਂ ਤੱਕ ਪਹੁੰਚਣਾ ਹੈ ਠੀਕ ਹੈ ਅਸੀਂ ਪੰਜਾਬ ਦੀ ਗੱਲ ਕਰਦੇ ਆ ਸਾਡਾ ਕਸੂਰ ਨਹੀਂ ਹੈ ਕਿ ਅਸੀਂ ਪੁੱਛਦੇ ਆ ਜਿੱਟਾ ਕਿਉਂ ਨਹੀਂ ਬੰਦ ਹੋਇਆ ਪੰਜਾਬ ਦੀ ਬੋਲੀ ਕਿਉਂ ਮਾਰੀ ਜਾ ਰਹੀ ਹੈ ਪੰਜਾਬੀ ਬਾਪੂ ਦੀ ਅਸੀਂ ਪੁੱਛਦੇ ਐ ਬੇਜਿਗਾਰੀ ਕਿਉਂ ਨੀ ਦੂਰ ਹੋਈ ਅਸੀਂ ਪੁੱਛਦੇ ਐ ਪੰਜਾਬ ਦੇ ਪੈਸੇ ਇਹ ਲੋਕਾਂ ਦੇ ਪਾਣੀ ਉੱਚਾ ਵਾਇਦਾ ਜਾ ਰਹੇ ਆ ਕਿਉਂ ਪ੍ਰਵਾਦ ਕਰ ਰਹੇ ਹੋ ਪੰਜਾਬ ਨੂੰ ਤਾਲ ਰਖਦੇ ਆ ਭਾਬੋ ਆ ਪਿਛਲੇ ਸਾਲ ਚਿੱਟੇ ਦਾ ਪਰਚਾ ਹਰ ਇੱਕ ਬੰਦਨ ਸਾਰੇ ਤਾਂ ਤਾਂ ਉਹ ਜਿਹੜਾ ਦਿੱਤਾ ਕਹੇ ਲੱਖਾ ਚਿੱਟਾ ਵੇਚਦਾ ਜਿਹੜਾ ਬੰਦਾ 10 ਸਾਲ ਤੋਂ ਲਈ ਲੜ ਰਿਹਾ ਹੈ ਪੰਜਾਬ ਦੇ ਹੱਕਾਂ ਲਈ ਪਾਣੀਆਂ ਲਈ ਬੋਲੀਆਂ ਲਈ ਨਸ਼ਿਆਂ ਦੇ ਖਿਲਾਫ ਉਹਦੇ ਪਰਚਾ ਕੀ ਦਿੰਦੇ ਆ ਕਿੱਤੇ ਹੁਣ ਭਾਂਡੇ ਦੇ ਪਰਚਾ ਕੀ ਹੈ ਚੰਗੀ ਗੋਲ ਦਾ ਪ੍ਰਤੀਆਂ ਨੂੰ ਮਿਲਦੇ ਅੱਜ ਦਾ ਬੋਲ ਦਾ ਸੁਣ ਰਿਹਾ ਸੀ ਕਹਿੰਦਾ ਮੈਂ ਜੰਤਾ ਨਾਲ ਨਹੀਂ ਹੈਗਾ ਮੈਂ ਪੰਜਾਬ ਦੇ ਤਨਤੁਰ ਲੋਕਾਂ ਨਾਲ ਹੈ ਇਹੀ ਟਟਕਲੇ ਇਹੀ ਕਹਾਣੀਆਂ ਇਹੀ ਗੱਪ ਸੁਣਾ ਸੁਣਾ ਕੇ ਮੁਖੋਤਰੀ ਬਣਿਆ ਭਰਾ ਅਲਕੋਚਲਾ ਹੋਵੇ ਕਿਉਂ ਠੱਡ ਯੰਕ ਜਿਹਨਾਂ ਦੇ ਪਰਚੇ ਕਰਦੇ ਆਂ ਵਿਸਲਸ ਵੀ ਨਹੀਂ ਕੋਲੇ ਉਹਨਾਂ ਦੇ ਦਰਖਾਸਤਾਂ ਉੱਤੇ ਭਾਂਡੇ ਦੇ ਜ਼ੁਲਮ ਧਾਰਿਆ ਪਰਚੇ ਦੇ ਰਿਹਾ ਉਹਦੀ ਗੁੱਟਮਾਰ ਕਰਾ ਰਿਹਾ ਕੀ ਗੱਲ ਭਈ ਅਜੰਟਾਂ ਲੋਕਾਂ ਠੱਗਾ ਦੇ ਪਰਚੇ ਦੇਲੇ ਸਰਕਾਰ ਦਾ ਕੰਮ ਇੱਕ ਭਾਂਡੇਆਂ ਜਿਹਾ ਕੰਮ ਸੁਪਰਾਵੋ 29 ਤਰੀਕ ਨੂੰ ਦੀ ਇਕੱਠ ਕੀਤਾ ਵੱਡਾ ਕੋਲਦ ਜਨੇ ਹੁਣ 30 ਤਰੀਕ ਦਾ ਇਕੱਠ ਸਰੂਰ ਅੱਗੇ ਪੰਜਾਹ ਬਾਈ ਪਾਸ ਦੇ ਲੈਣੀ ਕਰਨੀ ਪੜ ਲਈ ਰਹਾਇਸ਼ਾ ਉੱਥੇ ਪਹੁੰਚਣਾ ਮੇਰੇ ਪੀਰਾਂ ਮਾਮਾ ਨੂੰ ਭੈਣਾਂ ਨੂੰ ਮਾਣ ਬਦਨ ਨੂੰ ਜਰਕਾ ਨੂੰ ਕਿ ਕਾਫਲੇ ਬਣ ਕੇ ਹੀਰਾ ਘੱਟ ਕੇ ਆਪਣੇ ਸਾਰੇ ਕਾਲੀਆਂ ਗੱਡੀਆਂ ਮੁੰਸੇਆਂ ਦੇ ਪਹੁੰਚੋ ਤਾਂ ਜਰੂਰ ਨੂੰ ਜਰੂਰ ਥੱਲੇ ਬੱਜਣੀ ਹੈ ਵੀ ਯਾਦ ਰੱਖੋ ਜੀ ਅੱਜ ਵੀ ਚੁੱਪ ਕਰਕੇ ਚੱਲ ਕੇ ਘਰਾਂ 'ਚ ਬਣ ਕੇ ਸਾਡੇ ਦੀ ਬੋਲਣ ਵਾਲਾ ਖੰਡਰਾ ਲੰਮਾ ਇੱਕ ਮਿੰਟ ਸ਼ਹਿਰ ਸਭ ਚੁਰਚੁਰ ਕੇ ਮਾਰ ਲਏ ਮਰੋੜ ਦੇ ਕਹਿੰਦੇ ਡਾਕਟਰ ਹੈ ਕਹਿੰਦੇ ਸਮਗਲ ਹੈ ਕਹਿੰਦੇ ਆਫਤਬਦੀ ਹੈ ਜਾਂ ਜਲਾ ਸੁੱਟਣਗੇ ਠੁੱਠੇ ਬਕੱਧ ਦੇ ਚ ਪਰ ਸਾਡੇ ਲਈ ਬੋਲਣ ਵਾਲਾ ਕੋਈ ਬਚਣਾ ਨਹੀਂ ਆ ਡਰ ਆ دہشت ਜਿਹੜੀ ਪਾਈ ਜਾ ਰਹੀ ਆ ਮਨਾਂ ਚ ਕਿੰਨਾ ਦੇਖਦੇ ਆ ਜਿਹੜੇ ਨੌਜਵਾਨ ਸਰਕਾਰ ਨਾਲ ਵੈਸਚੋ ਫੋਨ ਕਰਦਾ ਕਿ ਉੱਥੇ ਵੀ ਜਾਣਾ ਔਰ ਜੱਪ ਆ ਦੇਗੇ ਡਾਗਾ ਮਾਰਾਂਗੇ ਕੋਈ ਗੱਲ ਨਹੀਂ ਪੁੱਛਿਆ ਡਾਂਗਰ ਜਲਾ ਪਰਚੇ 'ਤੇ ਗੋਲੀਆਂ ਮਾਰ ਤਿੰਨ ਤਰੀਕ ਨੂੰ ਆਵਾਂਗੇ ਤੇਰੇ ਜ਼ਬਰਦਸਤ ਮੁਕਾਬਲਾ ਸੌਣਾ ਕਰਾਂਗੇ ਸ਼ਾਂਤ ਵੀ ਰਹਿ ਕੇ ਜਾਗਦੇ ਰਹਿ ਕੇ ਬੜੀਆਂ ਕੁਰਸ਼ਾ ਕਰਨੇ ਪੜ੍ਹਨਗੇ ਨੌਜਵਾਨੋ ਤੁਹਾਨੂੰ ਸੌਣਗੇ ਤਾਂ ਕਿ ਇਹਨੂੰ ਮੌਕਾ ਮੇਰੇ ਬਹਾਦਰਾ ਮਿਲੇ ਤੁਹਾਡੇ ਦੇ ਪਰਚੇ ਪਾਉਣ ਦਾ ਡਾਂਗਾ ਭਰਉਣ ਦਾ ਗੋਲੀ ਚਾਣ ਦਾ ਪਰ ਆਪਾਂ ਸਬਰ ਤੋਂ ਜਾਗਦੇ ਤੋਂ ਕੰਮ ਲੈਣਾ ਸ਼ਾਂਤ ਬਈ ਤਰੀਕੇ ਨਾਲ ਤਿੰਨ ਤਰੀਕੋਂ ਦੇ ਘਰੋੜੇ ਜਾਣਾ ਇਹਨੂੰ ਵੀ ਪੁੱਛਣ ਚੱਲੇ ਆ ਕਿ ਭਾਂ ਦੇ ਰੱਤ ਕਸੂਰ ਕੀ ਹੈ ਇਹ ਗੱਲ ਲਾਸਤੇ ਜੋ ਤੂੰ ਜਰਮ ਢਾ ਰਿਹਾ ਪੰਜਾਬ ਦੀ ਜਵਾਨੀ ਤੇ ਉਹਦਾ ਕਸੂਰ ਕੀ ਹੈ ਇਹ ਉਹ ਵੀ ਨੌਜਵਾਨ ਨੇ ਪੁਲਸ ਇਹ ਉਹ ਵੀ ਨੌਜਵਾਨ ਨੇ ਜਿੰਨਾਂ ਨੇ ਤੇਰੇ ਪਿੱਛੇ ਝੰਡੇ ਲਾਉਣੇ ਰਿਹਾ ਮੇਰੇ ਉਤੇ ਤੇਰ ਫਰੂਕ ਦੇ ਸੀ ਭੱਜ ਭੱਜ ਕੇ ਤੈਨੂੰ ਰਹਿਣਾ ਜਾਂਦੇ ਸੀ ਅੱਧੀ ਅੱਧੀ ਰਾਤ ਨੂੰ ਮੇਰੇਆਂ ਦੇ ਖੜਦੇ ਹੀ ਘਰ ਚ ਆ ਤੇ ਕਿ ਭਵੰਤ ਨੇ ਆਉਣਾ ਹੈ ਪਿਨਰੂ ਟੁਕੜਾ ਕਹਿੰਦਾ ਸੀ ਇਹ ਮੇਰੇ ਕੋ ਭੱਕੜਾ ਹੈ ਕਿ ਦੰਦ ਕੋ ਡੰਡੀ ਹੋ ਕੇ ਆ ਜਾਣਗੇ ਇਹਨੂੰ ਸ਼ਬਦਾਈ ਜੋੜਨੀ ਕੀ ਗੱਲ ਬਈ ਅੱਜ ਉਹ ਭੱਕੜਾ ਇੰਨੇ ਭਰੇ ਲੱਗਣ ਲੱਗੇ ਕਿ ਪੁਰਸ਼ ਕਰਦੇ ਨੂੰ ਤਰਪਿਆ ਸੋ ਸਾਡੇ ਗੁਰੂਆਂ ਦਾ ਸਦਾਤਾ ਹੈ ਸਾਡੇ ਯੋਧਿਆਂ ਦਾ ਸਤਾਨ ਦਾ ਜ਼ਬਰਦਸਤ ਜਲੋਂ ਦਾ ਟੱਕਰਾ ਕਰਨਾ ਹੈ ਈ ਨਹੀਂ ਮੰਨਣਾ ਮਲਯੂਰ ਦੇ ਨਾਲ ਖੜਨਾ ਹੈ ਜ਼ਾਲਮ ਦੇ ਖਿਲਾਫ ਖੜਨਾ ਹੈ ਜਿੱਸ ਕਰਕੇ ਆਓ ਇਹ ਜਾਨ ਦਾ ਭੂਤ ਉਹਦਾ ਜਵਾਬ ਦੇਣਾ ਸਭ ਦੇ ਨਾਲ ਸ਼ਾਂਤੀ ਯਾਦ ਕਰੇ ਨਾਲ ਤਿੰਨ ਦਿਨ ਨੂੰ ਵੱਧ ਤੋਂ ਵੱਧ ਸੂਰ ਇਹਨੇ ਕਰਦੇ ਕੇ ਪੁਜਾਰਾ ਬਾਈ ਭਾਜ ਕੇ ਇਹਦੀ ਰਹਿਸ਼ਕਲ ਉੱਤੇ ਵੱਡੀ ਗੰਦੀ ਦੀ ਪਹੁੰਚਣਾ ਹੈ ਧੰਨਵਾਦ ਗੁਰੂ ਜੀ ਦੇ ਖਾਲਸਾ ਵਾਹਿਗੁਰੂ